ਇੰਨੀਆਂ ਡੂੰਘੀਆਂ ਤੇ ਲੰਬੀਆਂ ਨੇ ਕਿ ਉਹ ਸੀਮਤ ਸਮੇਂ ਵਿੱਚ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਮੈਂ ਦੋ ਗੱਲਾਂ ਉਹਨਾਂ ਬਾਰੇ ਕਰਨੀਆਂ ਜਿਹੜੀਆਂ ਹੁਣ ਤੱਕ ਸਟੇਜ ਤੋਂ ਨਹੀਂ ਹੋਈਆਂ, ਸ਼ਾਇਦ ਨਾ ਵੀ ਹੋਣ, ਕਿ ਇੱਕ ਤਾਂ ਉਹ ਆਪਣੇ ਬੰਦੇ ਨਾਲ ਬਹੁਤ ਨਿੱਘਾ ਪਿਆਰ ਤੇ ਸਤਿਕਾਰ ਰੱਖਦੇ ਸੀ, ਜਿਹੜਾ ਪਾਰਟੀ ਲਈ ਕੰਮ ਕਰਦਾ ਸੀ, ਜਿਹੜਾ ਪੰਥ ਲਈ ਕੰਮ ਕਰਦਾ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਨੀਤੀ ਲਈ ਕੰਮ ਕਰਦਾ ਸੀ। ਉਹ ਕੰਨਾਂ ਦੇ ਕੱਚੇ ਨਹੀਂ ਸਨ, ਜਿਹੜੇ ਕਿ ਬਹੁਤੇ ਲੀਡਰ ਹੁੰਦੇ ਨੇ, ਪੰਜ ਸੱਤ ਬੰਦੇ ਨਾਲ ਇਕੱਠੇ ਹੋ ਜਾਂਦੇ ਨੇ, ਉਹਨਾਂ ਦੀ ਸੁਣੀ ਜਾਂਦੇ ਆ ਤੇ ਉਹ ਕੁਛ ਕਹੀ ਜਾਣ।
ਉਧਰੋਂ ਸਗੋਂ ਇੱਧਰ ਆ ਜਾਓ, ਰਸਤਾ ਹੈ ਇਹ, ਇੱਧਰ ਅੱਗੇ।
ਉਹਨਾਂ ਦੇ ਵਿੱਚ ਉਹ ਆਦਤ ਨਹੀਂ ਸੀ ਤੇ ਉਸ ਬੰਦੇ ਦੀ ਉਹ ਅਖੀਰ ਤੱਕ ਜਿਹੜੀ ਸੀ ਉਹ ਪੈਰਵਾਈ ਕਰਦੇ ਸੀ। ਫਿਰ ਉਹ ਜਜ਼ਬਾਤੀ ਤੇ ਭਾਵੁਕ ਜਦੋਂ ਅੰਦੋਲਨ ਕਰਦੇ ਸੀ ਉਹ ਜ਼ਰੂਰ ਹੁੰਦੇ ਸੀ, ਪਰ ਜਜ਼ਬਾਤੀ ਤੇ ਭਾਵੁਕ ਹੋ ਕੇ ਕੋਈ ਫੈਸਲੇ ਨਹੀਂ ਲੈਂਦੇ ਸੀ, ਨਾ ਕੋਈ ਜਜ਼ਬਾਤੀ ਤੇ ਭਾਵੁਕ ਸਲਾਹ ਦਿੰਦੇ ਸੀ ਜਿਹਦੇ ਨਾਲ ਕੌਮ ਦਾ ਨੁਕਸਾਨ ਹੋਵੇ। ਇਹ ਬੜੇ ਵੱਡੇ ਉਹਨਾਂ ਦੇ ਵਿੱਚ ਗੁਣ ਸਨ। ਭਾਈ ਅਮੋਲਕ ਸਿੰਘ ਬੈਠੇ ਨੇ, ਸਟੇਜ ਤੇ ਨਹੀਂ ਆਏ, ਸੁਣ ਰਹੇ ਨੇ। ਮੈਂ ਸਮਝਦਾ ਕਿ ਮੈਂ ਆਪਣੀ ਕਾਰਗੁਜ਼ਾਰੀ ਚ ਉਹਨਾਂ ਨਾਲੋਂ ਸੌ ਵੀ ਸੌ ਪ੍ਰਤੀਸ਼ਤ ਨਹੀਂ ਮੈਂ, ਪਰੰਤੂ ਉਹ ਸਾਡੀਆਂ ਗੱਲਾਂ ਨੂੰ ਸੁਣ ਰਹੇ ਨੇ। ਉਹ ਜਿੰਨਾ ਨੇੜੇ ਉਹ ਰਹੇ ਨੇ ਕੈਪਟਨ ਹਰਚਰਨ ਸਿੰਘ ਰੋਡੇ ਦੇ ਤੇ ਬਾਬਾ ਜੋਗਿੰਦਰ ਸਿੰਘ ਦੇ ਸ਼ਾਇਦ ਕੋਈ ਵੀ ਨਾ ਰਿਹਾ ਹੋਵੇ। ਤੇ ਬੰਦੇ ਦੀ ਇੰਨੀ ਯਾਦ ਸੀ ਕਿ ਜਦੋਂ ਬਾਬਾ ਜੀ ਦੀ ਬਰਸੀ ਹੋਣੀ, ਹਰ ਬਰਸੀ ਤੇ ਉਹਨਾਂ ਨੇ ਮੇਰਾ ਨਾਮ ਲੈਣਾ, ਕਿਉਂਕਿ ਸਾਡੀ ਬੜੀ ਲੰਬੀ ਨਿੱਘੀ ਤੇ ਵਫਾਦਾਰ ਵਾਲੀ ਸਾਂਝ। ਇਹੋ ਜਿਹੇ ਸੱਜਣ ਦਾ, ਸਿੰਘ ਦਾ, ਨੇਤਾ ਦਾ ਇਸ ਦੁਨੀਆ ਤੋਂ ਚਲਿਆ ਜਾਣਾ, ਜਿੱਥੇ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਮਹਾਨ ਸ਼ਹਾਦਤ ਨੂੰ, ਮਹਾਨ ਸਿਧਾਂਤਾਂ ਨੂੰ ਜਿੱਥੇ ਵੱਡਾ ਘਾਟਾ ਹੈ, ਉੱਥੇ ਖਾਲਸਾ ਪੰਥ ਨੂੰ ਵੀ ਵੱਡਾ ਘਾਟਾ ਹੈ। ਮੈਂ ਕੋਈ ਅਜਿਹੀ ਗੱਲ ਨਹੀਂ ਕਹਿਣੀ ਚਾਹੁੰਦਾ ਜਿਹੜੀ ਹੋਰ ਵਿਵਾਦਾਂ ਦਾ ਕਾਰਨ ਬਣੇ। ਅੱਜ ਸਿਰਫ ਕੈਪਟਨ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਹੈ ਤੇ ਮੈਂ ਇਹ ਗੱਲ ਕਹੂੰਗਾ ਕਿ ਇੱਕ ਸਦੀ ਤੱਕ ਕੈਪਟਨ ਹਰਚਰਨ ਸਿੰਘ ਰੋਡੇ ਵਰਗਾ ਸੰਘਰਸ਼ੀਲ ਨੇਤਾ, ਪੰਥ ਦਾ ਸੰਤ ਸਿਪਾਹੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਸੇਵਕ ਇਸ ਦੁਨੀਆ ਦੇ ਵਿੱਚ ਆਉਣਾ ਮੁਸ਼ਕਲ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਇੱਕ ਗੱਲ ਉਹਨਾਂ ਦੀ ਹੋਰ ਕਹਾਂਗਾ ਕਿ ਉਹਨਾਂ ਨੂੰ ਬੋਲਣ ਦਾ ਬੜਾ ਸਲੀਕਾ ਸੀ। ਮੈਨੂੰ ਉਹਨਾਂ ਇੱਕ ਵਾਰੀ ਕਿਹਾ ਕਿ ਮੈਂ ਦੇਖਦਾ ਕਿ ਸੱਠ ਸੱਠ ਸੱਤਰ ਸੱਤਰ ਸਾਲ ਦੀ ਉਮਰ ਹੋ ਜਾਂਦੀ ਹੈ, ਤੇ ਸਿੰਘ ਵੀ ਕਹਾਉਂਦੇ ਨੇ, ਸਿੱਖ ਵੀ ਕਹਾਉਂਦੇ ਆ ਤੇ ਬੋਲਣ ਦੀ ਅਕਲ ਨਹੀਂ, ਪਰੰਤੂ ਉਹਨਾਂ ਦਾ ਬੋਲਣ ਦਾ ਸਲੀਕਾ ਐਸਾ ਸੀ ਜਿਹੜਾ ਗੁਰਸਿੱਖ ਦੀ ਮਰਿਆਦਾ ਦੇ ਵਿੱਚ ਢੁਕਦਾ ਸੀ। ਇਹਨਾਂ ਸ਼ਬਦਾਂ ਨਾਲ ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਮੈਂ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।